ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਤੁਹਾਡੇ ਲਈ ਪੰਜ ਟਰੈਕਟਰ ਲੈ ਕੇ ਆਏ ਸੇਲ ਦੇ ਲਈ। ਪਹਿਲਾ ਜੌਨ ਡੀਅਰ ਤਰਵੰਜਾ ਦਸ ਜੀ, ਦੂਜਾ ਅੱਠ ਸੌ ਪਚਵੰਜਾ ਜੀ, ਤੀਜਾ ਸੱਤ ਸੌ ਚੁਤਾਲੀ, ਚੌਥਾ ਸਟੈਂਡਰਡ ਜੀ, ਪੰਜਵਾਂ ਪੰਤਾਲੀ ਗਿਆਰਾਂ। ਤੁਹਾਨੂੰ ਆਪਾਂ ਪਹਿਲਾ ਟਰੈਕਟਰ ਦਿਖਾਉਣਾ ਤਰਵੰਜਾ ਦਸ ਜੌਨ ਡੀਅਰ ਜੀ, ਦੋ ਹਜ਼ਾਰ ਦਸ ਮਾਡਲ ਹੈ ਜੀ, ਇਹ ਥ੍ਰੀ ਸਪੀਡ ਦੇ ਵਿੱਚ ਹੈ। ਇੰਜਨ ਗੀਅਰ ਦਾ ਬਿਲਕੁਲ ਓਕੇ ਹੈ, ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਡਿਮਾਂਡ ਰੱਖਿਓ ਬਾਈ ਨੇ ਚਾਰ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਬਾਈ ਦਾ ਫੋਨ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਤਰੇਹਠ ਨੜਿਨਵੇਂ ਨੌ ਸੌ ਅਠਾਸੀ। ਤੁਸੀਂ ਆਹ ਨੰਬਰ ਤੇ ਕਾਲ ਕਰਕੇ ਜੌਨ ਡੀਅਰ ਤਰਵੰਜਾ ਦਸ ਖਰੀਦ ਸਕਦੇ ਹੋ ਜੀ। ਵਧੀਆ ਕੰਪਨੀ ਦੇ ਟਾਇਰ ਪਾਏ ਨੇ ਚਾਰੇ ਜੀ, ਸੈਂਪਲ ਸਦਰੀ ਦੇ ਵਿੱਚ ਹੈ। ਇੰਜਨ ਗੀਅਰ ਦਾ ਬਿਲਕੁਲ ਓਕੇ ਹੈ, ਥ੍ਰੀ ਸਪੀਡ ਹੈ ਜੀ, ਪਾਵਰ ਦੇ ਵਿੱਚ ਹੈ ਜੀ। ਪੀ ਬੀ ਬਾਹਠ ਏ ਨੰਬਰ ਆ ਜੀ ਟਰੈਕਟਰ ਦਾ, ਜੌਨ ਡੀਅਰ ਤਰਵੰਜਾ ਦਸ ਦਾ ਜੀ। ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ ਜੀ, ਤੇ ਤੁਹਾਨੂੰ ਨੰਬਰ ਦੱਸ ਤੇ ਤੁਸੀਂ ਕਾਲ ਕਰਕੇ ਟਰੈਕਟਰ ਖਰੀਦ ਸਕਦੇ ਹੋ। ਉਦੋਂ ਬਾਅਦ ਸਵਰਾਜ ਆ ਗਿਆ ਜੀ ਅੱਠ ਸੌ ਪਚਵੰਜਾ, ਉੱਨੀ ਸੌ ਨੜਿਨਵੇਂ ਮਾਡਲ ਆ ਜੀ ਇਹ, ਟੂ ਸਪੀਡ ਦੇ ਵਿੱਚ ਹੈ ਜੀ। ਟਾਇਰ ਹੈਗੇ ਨੇ ਪੈਂਹਠ ਪੈਸੇ ਇਹਦੇ, ਤੁਸੀਂ ਚੈੱਕ ਕਰ ਸਕਦੇ ਹੋ। ਦੋ ਲੱਖ ਅਠੱਤੀ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਹਦੀ। ਤੇ ਬਾਈ ਦਾ ਫੋਨ ਨੰਬਰ ਹੈਗਾ ਜੀ ਅਠਾਸੀ ਚਾਰ ਸੌ ਚੁਹੱਤਰ ਉਣੰਜਾ ਦੋ ਸੌ ਚਾਰ। ਇੰਜਨ ਗੀਅਰ ਦਾ ਬਿਲਕੁਲ ਓਕੇ ਹੈ, ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਤੇ ਤੁਹਾਨੂੰ ਆਪਾਂ ਬਾਈ ਦਾ ਫੋਨ ਨੰਬਰ ਦੱਸਤਾ ਜੀ, ਤੁਸੀਂ ਕਾਲ ਕਰਕੇ ਟਰੈਕਟਰ ਖਰੀਦ ਸਕਦੇ ਹੋ। ਉਹਦੇ ਬਾਅਦ ਸਵਰਾਜ ਆ ਗਿਆ ਜੀ ਸੱਤ ਸੌ ਚੁਤਾਲੀ, ਦੋ ਹਜ਼ਾਰ ਛੇ ਮਾਡਲ ਆ ਜੀ ਇਹ, ਦੋ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਹੈ ਇਹਦੀ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਪਾਵਰ ਕਰਾਇਆ ਹੋਇਆ ਬਾਈ ਦਾ, ਤੁਸੀਂ ਚੈੱਕ ਕਰ ਸਕਦੇ ਹੋ। ਦੋ ਹਜ਼ਾਰ ਛੇ ਮਾਡਲ ਆ ਜੀ, ਸਿੱਧਾ ਹੀ ਹਿੱਸਾ ਲਾਇਆ ਹੋਇਆ ਟਰੈਕਟਰ ਤੇ, ਤੁਸੀਂ ਚੈੱਕ ਕਰੋ। ਤੇ ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਤੇ ਬਾਈ ਦਾ ਫੋਨ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਚੁਰੰਜਾ ਸੋਲਾਂ ਚਾਰ ਸੌ ਇਕਾਨਵੇਂ। ਤੁਸੀਂ ਇਹ 'ਤੇ ਕਾਲ ਕਰਕੇ ਟਰੈਕਟਰ ਖਰੀਦ ਸਕਦੇ ਹੋ। ਉਹਦਾ ਬਾਅਦ ਟਰੱਕ ਸਟੈਂਡਰਡ ਆ ਗਿਆ ਜੀ, ਤਿੰਨ ਸੌ ਪੈਂਤੀ ਦਾ ਸਟੈਂਡਰਡ ਟਰੈਕਟਰ, ਪੂਰਾ ਦੋ ਹਜ਼ਾਰ ਮਾਡਲ ਹੈ ਜੀ ਇਹ, ਟੂ ਸਪੀਡ ਦੇ ਵਿੱਚ ਹੈ। ਇੰਜਨ ਗੇਅਰ ਦਾ ਬਿਲਕੁਲ ਓਕੇ ਆ। ਟਾਇਰ ਹੈਗੇ ਨੇ ਚਾਲੀ ਪੰਜਾਹ ਪੈਸੇ, ਤੁਸੀਂ ਚੈੱਕ ਕਰ ਸਕਦੇ ਹੋ। ਕੰਪਨੀ ਦੇ ਟਾਇਰ ਨੇ ਜੀ, ਸਿੰਗਲ ਡਿਸਟ੍ਰੀਬਿਊਟਰ ਦੇ ਵਿੱਚ ਹੈ। ਰੰਗ ਪੇਂਟ ਓਰੀਜਨਲ, ਰੰਗ ਪੇਂਟ ਕਿਤੇ ਨਹੀਂ ਵੱਜਿਆ। ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਬਾਈ ਦਾ ਫੋਨ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਚੁਰੰਜਾ ਸੋਲਾਂ ਚਾਰ ਸੌ ਇਕਾਨਵੇਂ। ਤੁਸੀਂ ਆਹ ਨੰਬਰ ਤੇ ਕਾਲ ਕਰਕੇ ਸਟੈਂਡਰਡ ਟਰੈਕਟਰ ਖਰੀਦ ਸਕਦੇ ਹੋ। ਉਹਦੇ ਬਾਅਦ ਪੰਤਾਲੀ ਗਿਆਰਾਂ ਆ ਗਿਆ ਜੀ, ਐਚ ਐਮ ਟੀ ਪੰਤਾਲੀ ਗਿਆਰਾਂ, ਉੱਨੀ ਸੌ ਛਿਆਨਵੇਂ ਮਾਡਲ ਆ ਜੀ ਇਹ। ਇੰਜਨ ਗੀਅਰ ਦਾ ਓਕੇ ਬਿਲਕੁਲ, ਸੱਤਰ ਪਰਸੈਂਟ ਟਾਇਰ ਨੇ ਟਰੈਕਟਰ ਦੇ। ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਸੈਂਪਲ ਛਤਰੀ ਦੇ ਵਿੱਚ ਆ ਜੀ। ਤੇ ਬਾਈ ਦਾ ਫੋਨ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਇਕਾਹਠ ਜ਼ੀਰੋ ਉਨੱਤੀ ਅੱਸੀ, ਤੇ ਕਾਲ ਕਰਕੇ ਪੰਤਾਲੀ ਗਿਆਰਾਂ ਟਰੈਕਟਰ ਖਰੀਦ ਸਕਦੇ ਹੋ ਜੀ। ਇੰਜਨ ਗੀਅਰ ਦਾ ਓਕੇ ਆ, ਇੰਜਨ ਗੀਅਰ ਬਾਈ ਦਾ ਸਾਰਾ ਕਰਾਇਆ ਹੋਇਆ ਕੰਮ। ਤੇ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣੀ।